ਇਧਰ ਨਿੱਕੇ ਨਿੱਕੇ ਬੱਚਿਆਂ ਦੇ ਜਿਹੜੇ 75 75 ਰੁਪਈਆਂ ਵਾਲੇ ਜਿਹੜੇ ਬਾਈ ਹੋਣਾ ਨੇ ਤੌਲੀਏ ਰੱਖੇ ਹੋਏ ਆ, 100 100 ਰੁਪਏ ਰੇਟ ਆ।
150, 150।
150 150 ਦੇ ਬਾਈ।
150, 150।
ਡੇਢ ਡੇਢ ਕੀ ਆ? 200 ਰੁਪਏ, 2-200 ਵਾਲੀਆਂ ਬਾਈ ਇਹ ਜੈਂਟਸ ਕੋਟੀਆਂ। ਇੱਧਰ ਬਾਈ ਆ ਪ੍ਰਾਈਜ਼ ਲਿਖੇ ਹੋਏ ਆ ਨਾਲੇ, ਤੇ ਆ 125 25 ਰੁਪਈਆਂ ਦੀਆਂ ਜਿਹੜੀਆਂ ਜੀਨਾਂ ਤੇ 75 75 ਰੁਪਏ ਦੇ। ਕੀ ਰੇਟ ਆ ਬਾਪੂ ਇਹਨਾਂ ਦਾ ਜੀ?
200, 200।
2-200 ਵਾਲੀਆਂ ਬਾਈ ਸ਼ਰਟਾਂ ਤੇ ਸਾਰਾ ਕੁਝ ਮਿਲ ਜੂਗਾ, ਪਰਫਿਊਮ, ਟੋਪੀਆਂ ਤੇ ਜਾਂ ਬੈਲਟਾਂ ਤੇ ਜਾਂ ਆ ਬਾਈ ਜਿਹੜੇ ਬੂਟ ਪਏ ਆ ਤੇ 250 ਰੁਪਏ ਰੇਟ ਆ ਜਿਹੜਾ। ਤੇ ਐਨਕਾਂ, ਇਹਨਾਂ ਦਾ ਕੀ ਪ੍ਰਾਈਸ ਆ ਵੀਰੇ? 100 ਰੁਪਏ ਜਿਹੜੀ ਮਰਜ਼ੀ। ਤੇਰੇ ਪਾਸੇ ਬਈ ਆ ਬੱਚਿਆਂ ਵਾਲੀਆਂ ਜੀਨਾਂ ਤੇ ਇਹ ਹੈਗੀਆਂ 150 150 ਵਾਲੀਆਂ ਜੀ, 150 150 ਦੀ ਸ਼ਰਟ ਬਾਈ। ਤੇ ਆ ਜਿਹੜੀ ਕਲਰ ਤੁਸੀਂ ਸਾਰੇ ਚੈੱਕ ਕਰ ਸਕਦੇ ਹੋ। ਵੀਰੇ, ਕੀ ਰੇਟ ਆ ਲੋਰਾਂ ਦਾ ਇਹਨਾਂ ਦਾ? 150 ਰੁਪਏ ਰੇਟ ਆ ਬਾਈ। ਆ ਜਿਹੜੀ 50 ਰੁਪਏ ਤੋਂ ਲੈ ਕੇ 150, 250 ਹਨਾ। ਇੱਧਰ ਬਾਈ ਆ ਟੀ-ਸ਼ਰਟਾਂ ਪਈਆਂ ਤੇ ਇਹ 150 150 ਦੀਆਂ ਹੀ, 150 150 ਦੀਆਂ ਟੀ-ਸ਼ਰਟਾਂ। ਲਓ ਬਈ, ਹੁਣ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਆ ਘੰਟਾ ਘਰ ਮਾਰਕੀਟ, ਜਿਹੜੀ ਆ ਬਿਲਕੁਲ ਰੋਡ ਤੇ ਆ, ਘੰਟਾ ਘਰ ਵਾਲਾ ਰੋਡ ਆ। ਤੇ ਇੱਥੇ ਬਾਈ ਹੋਣਾ ਨੇ ਸੇਲ ਲਾਈ ਆ, 250 250 ਰੁਪਏ ਦੇ ਜਿਹੜੀਆਂ ਕੋਟੀਆਂ ਮਿਲੀ ਜਾਂਦੀਆਂ ਤੁਹਾਨੂੰ। ਆਹ ਵੇਲੋ, ਇੱਥੇ ਪ੍ਰਾਈਜ਼ ਲਿਖੇ ਹੋਏ 250 250 ਰੁਪਈਆ ਬਾਈ। ਤੇ ਲੋਕ ਖਰੀਦਦਾਰੀ ਜਿਹੜੀ ਕਰੀ ਜਾਂਦੇ ਆ ਤੇ 250 250 ਰੁਪਈਆ, ਕਿਉਂਕਿ ਸੀਜ਼ਨ ਜਾਂਦਾ ਕਰਕੇ। ਆ ਬਾਈ 100 100 ਰੁਪਈਏ ਦਾ ਤੌਲੀਆ ਯਾਰ। ਤੇ ਆ ਬਾਈ 100 100 ਰੁਪਏ ਦੇ ਜਿਹੜੇ ਤੌਲੀਏ ਆ। ਤੇ ਇਧਰਲੇ ਪਾਸੇ ਵੇਖੋ ਬਾਈ, ਆ ਜਿਹੜਾ ਬਾਈ ਨੇ 3-300 ਰੁਪਏ ਦੇ ਜਿਹੜੇ ਲੇਡੀਜ਼ ਆ ਸਾਰਾ, ਇਹ ਲੇਡੀਜ਼ ਆ ਸਾਰਾ ਜਾਂ ਜੈਂਟਸ ਆ, 350। ਤੇ ਪ੍ਰਾਈਜ਼ ਇਹਨਾਂ ਜਿਹੜੇ ਅੱਡ ਅੱਡ ਲਿਖੇ ਹੋਏ ਆ, 5-500 ਰੁਪਿਆ ਬਈ। ਆ ਦੇਖੋ, ਤੇ ਕੀ ਰੇਟ ਹੈ ਜੀ ਇਹਨਾਂ ਦਾ? 500 ਰੁਪਿਆ, 5-500 ਰੁਪਏ ਜਿਹੜਾ ਇਹਨਾਂ ਦਾ ਰੇਟ ਆ ਸਾਰਿਆਂ ਦਾ। ਤੇ ਇਹ ਵੀ ਜਿਹੜਾ ਲੇਡੀਜ਼ ਆ ਬਈ, ਕੀ ਰੇਟ ਆ ਇਹਨਾਂ ਦਾ ਜੀ? ਇਹ 3-300 ਦੇ ਲੇਡੀਜ਼ ਆ ਨਾ ਇਹ ਸਾਰੇ? ਇਹ ਲੇਡੀਜ਼ ਆ ਬਈ, 3-300 ਰੁਪਏ ਜਿਹੜਾ ਰੇਟ ਆ ਇਹਨਾਂ ਦਾ। ਤੇ ਆਹ ਲੋਰਾਂ ਜੀ? 250 250 ਦੀ ਲੋਰ ਆ ਬਾਈ ਇਹ ਸਾਰੀ। ਤੇ ਬਾਕੀ ਤੁਹਾਨੂੰ ਦੱਸਤਾ ਬਈ ਇਹ 150, 100 ਰੁਪਏ ਤੋਂ ਜਿਹੜਾ ਸ਼ੁਰੂ ਹੋ ਜਾਂਦਾ ਵਾ ਤੇ 500 ਰੁਪਏ ਤੱਕ ਜਿਹੜਾ ਸਾਰਾ ਇਹ ਬਿਲਕੁਲ ਘੰਟਾ ਘਰ ਦੇ ਸਾਹਮਣੇ ਜਿਹੜੀ ਇਹ ਮਾਰਕੀਟ ਜਿਹੜੀ ਸ਼ੁਰੂ ਹੋ ਜਾਂਦੀ ਆ। ਇਧਰਲੇ ਪਾਸੇ ਬਈ ਆ ਜਿਹੜੇ ਸ਼ਾਲ ਪਏ ਆ ਲੇਡੀਜ਼, ਤੇ ਇਹ ਹੈਗੇ ਆ 150 150 ਦੇ। ਤੇ ਇੱਥੇ ਪ੍ਰਾਈਸ ਜਿਹੜਾ ਇਹਨਾਂ ਦੇ ਲਿਖਿਆ ਹੋਇਆ ਵਾ ਤੇ ਕਲਰ ਜਿਹੜੇ ਤੁਹਾਨੂੰ ਸਾਰੇ ਮਿਲ ਜਾਣਗੇ ਇਹਦੇ ਵਿੱਚ। ਤੇ ਕਿਉਂਕਿ ਇੱਕ ਸੀਜ਼ਨ ਜਾਂਦਾ ਕਰਕੇ ਨਾ, ਤੇ ਹੁਣ ਜਿਹੜਾ ਸਾਰਾ ਸਮਾਨ ਬਹੁਤ ਸਸਤਾ ਕਰਦਾ। ਤੇ ਇੱਧਰ ਬਾਈ ਹੁਣੇ ਪਾਈ ਜਾਂਦੇ ਬੂਟ, ਕਿਉਂਕਿ ਇਹ ਤੁਹਾਨੂੰ ਸਾਰੇ ਅੱਗੇ 350 ਰੇਟ ਸੀ ਤੇ ਹੁਣ ਇਹਨਾਂ ਨੇ ਕਿਹਾ 250 250 ਕਰਤਾ। ਆ ਤੁਸੀਂ ਬੂਟ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਲਓ, ਤੇ ਇਧਰਲੇ ਪਾਸੇ ਫੇਰ ਜਿਹੜਾ ਬਾਈ, ਕੀ ਰੇਟ ਹੈ ਇਹਨਾਂ ਦਾ?
150 ਹੀ ਦੋ ਹੈ।
ਅੱਛਾ, ਆ ਜਿਹੜੀਆਂ ਬਾਈ ਇੱਥੇ 100 ਦੀਆਂ ਦੋ ਵੀ ਬਾਈ ਦੇਈ ਜਾਂਦਾ ਤੇ 150 ਦੀਆਂ ਦੋ ਜਿਹੜੇ ਪੀਸ, ਯਾਨੀ ਕਿ 6 ਪੀਸ ਹੋ ਗਏ ਹਨਾ। ਓਕੇ, ਫਿਰ ਇਹ ਲੇਡੀਜ਼ ਆ ਵੀਰੇ ਕਿ ਜੈਂਟਸ ਆ? ਜੈਂਟਸ ਆ ਬਾਈ ਜੀ। ਤੇ ਇਹਦਾ ਰੇਟ 250 ਰੁਪਿਆ, 250 ਰੁਪਿਆ ਜਿਹੜਾ ਰੇਟ ਆ। ਤੇ ਇਧਰਲੇ ਪਾਸੇ ਆ ਕੀ ਆ? ਸਟਾਲ।
150 ਦੇ ਬਾਈ ਸਟਾਲ ਆ ਜਿਹੜੇ ਲੇਡੀਜ਼ ਇੱਥੇ ਜਿਹੜਾ ਰੇਟ ਬਾਈ ਹੁਣਾਂ ਨੇ ਜਿਹੜਾ ਰੱਖਿਆ ਹੋਇਆ ਵਾ। ਲਓ ਬਾਈ, ਕੀ ਰੇਟ ਆ ਵੀਰੇ ਇਹਨਾਂ ਦਾ?
ਸਿਰਫ 250 ਰੁਪਏ ਦਾ ਭਾਜੀ।
250-250 ਵਾਲਾ ਰੇਟ ਆ ਬਾਈ ਸਾਰਾ।
ਕੁਆਲਿਟੀ ਦੇਖੋ ਕਿੱਡੀ ਵਧੀਆ।
ਹਾਂ, ਕੁਆਲਿਟੀ ਆ ਕੇ ਦੇਖੋ, ਘੰਟਾ ਘਰ ਮਾਰਕੀਟ ਹੀ ਵੱਜਦੀ ਹੈ ਨਾ ਇਹ ਸਾਰੀ।
ਹਾਂਜੀ, ਘੰਟਾ ਘਰ ਮਾਰੇ ਕੁਲਦੀਪ ਗਾਰਮੈਂਟਸ, ਘੰਟਾ ਘਰ ਦੇ ਸਾਹਮਣੇ ਬਿਲਕੁਲ।
ਠੀਕ ਆ, ਓਕੇ ਓਕੇ, ਠੀਕ ਹੈ ਜੀ।
ਸ਼ੋਪ ਹੁੰਦੀ ਹੈ, ਜਿੱਦਾਂ ਮਰਜ਼ੀ ਤੇ ਕੋਟੀਆਂ ਵੀ ਲਓ, ਕੋਟ ਮਿਲਣਗੇ ਸਿਰਫ 250 ਰੁਪਏ ਦਾ।
ਇਹ ਲੇਡੀਜ਼ ਆ, ਇਹ ਵੀ 250 ਦਾ ਬਾਈ ਜੀ। ਬਾਕੀ ਠੀਕ ਆ, ਠੀਕ ਆ ਵੀਰੇ, ਓਕੇ।
350-400 ਵਾਲਾ ਕੋਟ ਸਿਰਫ 250 ਰੁਪਏ ਦਾ। ਕਲਰ ਚ ਜਿੱਦਾਂ ਵੀ ਉਹ ਟਾਵਲ ਦੇਖੋ 100 ਰੁਪਏ ਦਾ, ਹੋਰ ਵੱਡੇ ਤੋਂ ਵੱਡਾ ਟਾਵਲ।
ਇਹ 100 ਰੁਪਏ ਦਾ। ਲਓ ਬਾਈ, ਇਹ ਜਿਹੜਾ ਟਾਵਲ ਹੈ 100 ਰੁਪਏ ਦਾ, ਵੱਡੇ ਤੋਂ ਵੱਡਾ ਜਿਹੜਾ ਬਾਈ ਵਧੀਆ ਹਨਾ, ਕਲਰ ਵੀ ਤੁਹਾਨੂੰ ਸਾਰੇ ਮਿਲ ਜਾਣਗੇ।
ਆ ਕੋਟੀਆਂ ਮਿਲਣਗੀਆਂ ਇੱਦਾਂ ਦੀਆਂ
ਅੱਛਾ, ਇਹ ਵੀ ਲੇਡੀਜ਼ ਆ,
ਹਾਂਜੀ, ਸਿਰਫ 500 ਰੁਪਏ ਦੀ ਵੀਰੇ।
500 ਰੁਪਏ ਦੀ ਕੋਟੀ ਆ ਬਾਈ ਜੀ। ਕਲਰ ਚੈੱਕ ਕਰ ਸਕਦੇ ਹੋ ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ ਆ ਕੇ। ਤੇ ਆ ਗਏ ਸ਼ਾਲ,
ਸ਼ਾਲ ਮਿਲੂਗੀ, 250 ਰੁਪਏ ਦਾ ਸ਼ਾਲ ਮਿਲੂਗਾ, ਰਿਵਰਸੀਬਲ ਨਾਲੇ ਵਿਸਕੋਸ ਦਾ ਗਰਮ।
250-250 ਰੁਪਏ ਦਾ ਬਾਈ ਸ਼ਾਲ। ਠੀਕ ਆ ਵੀਰੇ। ਤੇ ਗਰਮੀ ਵਾਲਾ ਕੱਪੜਾ ਵੀ ਆ ਗਿਆ ਵੈਸੇ?
ਹਾਂਜੀ, ਸਭ ਕੁਝ ਭਾਈ, ਪੈਂਟਾਂ ਸ਼ਰਟਾਂ ਇੱਦਾਂ ਦੀਆਂ ਮਿਲ ਜਾਣਗੀਆਂ ਆਪਣੇ ਕੋਲ।
ਅੱਛਾ ਅੱਛਾ, ਠੀਕ ਆ।
ਸ਼ਰਟਾਂ ਆਪਣੇ ਕੋਲ 150 ਤੋਂ ਸਟਾਰਟ ਹੁੰਦੀਆਂ, ਪੈਂਟਾਂ ਆਪਣੇ ਕੋਲ 350, 300।
ਨਹੀਂ ਵੈਸੇ ਮਾਲ ਆਪਣਾ ਥੋੜੇ ਥੋੜਾ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਘੱਟ ਤੋਂ ਘੱਟ?
ਭਾਈ ਆਪਣਾ 150 ਤੋਂ ਸਟਾਰਟ ਹੋ ਜਾਂਦਾ ਵਾ, 150, 100 ਤੋਂ ਸਟਾਰਟ ਆਪਣਾ।
150 ਤੋਂ। ਠੀਕ ਆ ਵੀਰੇ, ਓਕੇ,
ਹਾਂਜੀ, ਜਿੱਦਾਂ ਮਰਜ਼ੀ ਲਓ, ਹੋਲਸੇਲ ਰਿਟੇਲ ਆਪਣਾ ਦੋਨੋਂ ਹੀ ਚੱਲਦਾ ਵਾ।
ਠੀਕ ਆ ਵੀਰੇ, ਧੰਨਵਾਦ।
ਠੀਕ ਆ ਭਾਈ।
ਓਕੇ। ਇੱਧਰ ਬਾਈ ਆ 100-100 ਰੁਪਏ ਦੇ ਜਿਹੜੇ ਬਾਈ ਹੁਣਾਂ ਨੇ ਤੌਲੀਏ ਰੱਖੇ ਹੋਏ ਆ, 100-100 ਰੁਪਏ ਰੇਟ ਆ। ਤੇ ਇੱਧਰ ਆ ਗਏ ਸ਼ਾਲ ਜਿਹੜੇ, ਇਹ ਵੀ 150-150 ਵਾਲੇ ਆ ਬਾਈ, 150-150 ਦੇ ਸ਼ਾਲ ਆ। ਇੱਧਰਲੇ ਇਹ ਕੀ ਰੇਟ ਆ ਜੀ ਇਹਨਾਂ ਦਾ?
150, 150 ਜੀ।
150-150 ਦੇ ਬਾਈ ਆ, 150-150 ਦੀ ਸ਼ਰਟ।
ਸ਼ਰਟਾਂ 150, 150, 250।
ਤੇ ਆਹ
ਇਹ ਵੀ 150 ਰੁਪਏ।
ਇਹ ਵੀ 150-150 ਦੇ ਬਾਈ, ਜਿਹੜੇ ਅੱਜ ਕੱਲ੍ਹ ਮੁੰਡੇ ਪਾਈ ਫਿਰਦੇ ਆ ਨਾ, ਤੇ ਇਹ ਵੀ ਬਾਈ 150-150 ਦੇ ਬਾਈ ਵੇਚੀ ਜਾਂਦਾ। ਠੀਕ ਆ ਜੀ। ਦਾ ਕੀ ਰੇਟ ਆ ਇਹਨਾਂ ਦਾ?
ਹਾਂ, 150, ਕੁਆਲਿਟੀ ਵਧੀਆ ਵਾ,
ਹਾਂ, 150-150 ਦੀ ਲੋਅਰ ਆ। ਗਰਮੀ ਵਾਲੀ ਆ ਗਈ ਇਹ, ਗਰਮੀ ਵਾਲੀ ਇਹ।
ਕੱਪੜਾ ਹੈ, ਕੱਪੜਾ ਵਧੀਆ, ਗਰਮੀ ਵਾਲੀ ਆ।
ਓਕੇ। ਤੇ ਆ ਜੀਨਾਂ ਦਾ ਕੀ ਰੇਟ ਆ?
200 ਵਾਲਾ 150 ਲਾਤਾ ਜੀ।
ਅੱਛਾ ਅੱਛਾ, ਠੀਕ ਆ ਜੀ। ਤੇ ਆ ਜੀਨਾਂ?
200 ਰੁਪਏ ਲਾਤੇ ਜੀ।
ਆ ਠੀਕ ਆ ਜੀ। ਆ 200-200 ਦੀ ਜਿਹੜੀ ਆ ਜੀਨ ਆ ਬਾਈ ਹੁਣਾਂ ਦੀ, ਤੁਹਾਡੀ ਆਪਣੀ ਸ਼ਾਪ ਆ ਜੀ?
ਆਹ ਵਾਲੀ ਆਪਣੀ ਹੈ, ਇਹ ਉਹਨਾਂ ਦਾ ਇਲਾਕਾ ਹੈ।
ਓਕੇ ਓਕੇ, ਠੀਕ ਆ ਜੀ। ਤੇ ਆ 200-200 ਵਾਲੀਆਂ ਬਾਈ ਜੀਨਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਬਾਈ ਸਰਦਾਰ ਸਾਹਿਬ ਖੜੇ ਨੇ ਬਾਈ, 150-150 ਦੇ ਇਹ ਸ਼ਾਲ ਹੀ ਆ ਇਕੱਲੇ ਸਾਰੇ ਹੈ? ਸ਼ਾਲ ਆ ਬਾਈ ਸਾਰੇ ਸਰਦੀ ਵਾਲੇ, ਤੇ ਇਹ ਤੁਹਾਨੂੰ 150-150 ਦੇ ਮਿਲ ਜਾਣਗੇ। ਇੱਧਰ ਬਾਈ ਹੁਣਾਂ ਨੇ ਜਿਹੜੇ ਪ੍ਰਾਈਜ਼ ਲਿਖੇ ਹੋਏ ਆ। ਤੇ ਇੱਧਰਲੇ ਪਾਸੇ ਆ ਗਈਆਂ ਇਹ ਜੈਂਟਸ ਕੋਟੀਆਂ ਜੀ, ਇਹ ਜੈਂਟਸ ਜੀ ਕੀ ਆ 200 ਰੁਪਏ, 200-200 ਵਾਲੀਆਂ ਬਾਈ ਇਹ ਜੈਂਟਸ ਕੋਟੀਆਂ। ਇੱਧਰਲੇ ਪਾਸੇ ਦੇਖ ਲਓ, ਬਾਈ ਨੇ ਖੋਲ ਕੇ ਦਿਖਾ ਦੀਆਂ, ਕਲਰ ਤੁਹਾਨੂੰ ਸਾਰੇ ਮਿਲ ਜਾਣਗੇ ਹਨਾ ਤਕਰੀਬਨ। ਓਕੇ। ਤੇ 200-200 ਵਾਲੇ ਆ ਬਾਈ ਜੀ। ਤੇ ਮਾਲ ਆਹ 250-250 ਦੀ ਜੀਨ ਜੀ। ਤੇ ਇਹ ਚ ਜਿਹੜੀਆਂ ਮੰਨ ਲਓ ਕੋਈ ਸਾਈਜ਼ ਵੱਧ ਘੱਟ ਜਿਹੜਾ ਸਾਰੇ ਲੱਕ ਲੁੱਕ ਸਾਰੇ ਮਿਲ ਜੂਗਾ। ਓਕੇ, ਸਾਰੇ ਲੱਕ ਮਿਲ ਜਾਣਗੇ ਬਾਈ ਜੀ, ਜੀਨਾਂ 250-250 ਦੀਆਂ। ਤੇ ਇੱਧਰਲੇ ਪਾਸੇ ਆ ਫੇਰ ਜਿਹੜੇ ਕੋਟ ਪਏ ਆ, ਇਹ ਵੀ ਜਿਹੜੇ ਬਾਈ ਕੋਲੇ 200-200 ਰੁਪਏ ਦੇ ਰੱਖੀ ਬੈਠਾ ਵਾ। ਇੱਧਰ ਆ ਨਿੱਕੇ ਨਿੱਕੇ ਬੱਚਿਆਂ ਦੇ ਜਿਹੜੇ 75-75 ਰੁਪਈਆਂ ਵਾਲੇ। ਕਿੰਨੇ ਸਾਲ ਤੱਕ ਆ ਵੀਰੇ ਆ?
6 ਸਾਲ ਦੇ 75 ਰੁਪਈਆਂ ਦਾ ਇਹ। ਠੀਕ ਆ, ਆਹ 75 75 ਰੁਪਏ ਦੇ। ਤੇ ਆਹ ਹੈਗਾ ਇਨਰ ਜਿਹੜੇ ਬੱਚਿਆਂ ਦੇ ਗਰਮੀ ਆ ਸੌਰੀ ਠੰਡ ਦੇ ਵਿੱਚ ਪਾਉਣ ਵਾਸਤੇ ਇਨਰ। ਇਹ ਕੀ ਇਹਨਾਂ ਦਾ ਕੀ ਰੇਟ ਆ?
75 ਰੁਪਏ।
ਇਹ ਵੀ 75 ਰੁਪਏ ਦਾ ਪੀਸ ਆ। ਠੀਕ ਆ। ਇੱਧਰ ਬਾਈ ਆ ਪ੍ਰਾਈਜ਼ ਲਿਖੇ ਹੋਏ ਆ ਨਾਲੇ, ਤੇ ਆ 125 25 ਰੁਪਈਆਂ ਦੀਆਂ ਜਿਹੜੀਆਂ ਜੀਨਾਂ ਤੇ 75 75 ਰੁਪਏ ਦੇ ਆ ਜਿਹੜੇ ਹੈਗੇ ਆ ਟੋਪੀਆਂ ਪਈਆਂ। ਤੇ ਆ ਹੈਗਾ ਜਿਵੇਂ 150 150 ਦੇ ਸਾਰਾ ਕੁਝ ਇੱਥੇ ਤੁਹਾਨੂੰ ਮਾਲ ਮਿਲ ਜੂਗਾ ਤੇ ਰੇਟ ਜਿਹੜਾ ਲਿਖਿਆ ਮਿਲ ਜੂਗਾ। ਇੱਧਰ ਦੇਖੋ, ਇਹ ਸਾਰਾ ਬੱਚਿਆਂ ਵਾਲਾ ਸਮਾਨ ਪਿਆ ਵਾ ਨਾ। ਤੇ ਆਹ ਹੈ 175 ਰੁਪਏ ਦੀਆਂ ਜਿਹੜੀਆਂ ਜੀਨਾਂ, ਇਹ ਬੱਚਿਆਂ ਵਾਲੀਆਂ ਹੈ ਕਿ ਹਨਾ?
ਹਾਂਜੀ, ਬੱਚਿਆਂ ਵਾਲੀ।
ਠੀਕ ਆ, ਕਿੰਨੇ ਕੁ ਸਾਲ ਤੱਕ ਆ ਇਹ?
ਇਹ ਭਾਈ 6 5 ਤੋਂ ਲੈ ਕੇ 12 ਸਾਲ ਤੱਕ।
ਠੀਕ ਆ। ਤੇ ਆਹ ਹੈਗਾ 250 250 ਵਾਲੇ ਬੂਟ ਸਾਰੇ?
ਹਾਂਜੀ ਹਾਂਜੀ ਹਾਂਜੀ, ਜਿਹੜਾ ਮਰਜ਼ੀ ਲੈ।
ਓਕੇ, ਇਹ ਹੈਗਾ 250 250 ਵਾਲੇ ਬੂਟ ਬਾਈ, ਜਿਹੜਾ ਮਰਜ਼ੀ ਤੁਸੀਂ ਆਪਦਾ ਹੱਥ ਲਾ ਕੇ ਇੱਥੇ ਚੱਕ ਸਕਦੇ ਹੋ। ਤੇ ਲੋਅਰਾਂ ਦਾ ਕੀ ਰੇਟ ਆ?
150 ਭਾਈ। L XL double X.
150 ਰੁਪਏ। ਠੀਕ ਆ, ਡਬਲ ਐਕਸਲ ਵੀ ਆ ਵੀ ਐਕਸਲ ਵੀ ਹੈਗੀ ਆ ਤੇ 150 150 ਇਹਨਾਂ ਦਾ ਰੇਟ ਆ। ਤੇ ਗਰਮੀ ਵਾਲੀਆਂ ਇਹ?
ਹਾਂਜੀ ਹਾਂਜੀ
ਸਰਦੀ ਵਾਲਾ ਮਾਲ ਵੀ ਮਿਲ ਜਾਂਦਾ।
ਹਾਂਜੀ ਹਾਂਜੀ।
ਠੀਕ ਆ। ਕੀ ਰੇਟ ਆ ਬਾਪੂ ਇਹਨਾਂ ਦਾ ਜੀ?
200 200 200 ਸੇਲ ਆ।
200 200 ਵਾਲੀਆਂ ਬਾਈ ਸ਼ਰਟਾਂ ਤੁਹਾਨੂੰ
300-300 ਵਾਲੀ 200 ਰੁਪਏ ਕੀਤੀ ਹੋਈ ਹੈ।
300 300 ਵਾਲੀ ਜਿਹੜੀ ਸ਼ਰਟ ਆ ਜਿਹੜੀ 200 200 ਵਾਲੀ ਚ ਕਰਤੀ ਆ।
200 ਰੁਪਏ ਕੀਤੀ ਹੋਈ ਹੈ।
ਤੇ ਆ ਬੱਚਿਆਂ ਵਾਲਾ ਜੀ ਤੇ ਸਾਰਾ ਜਿਹੜਾ ਮਰਜੀ ਆ ਬਾਈ 150 150 ਦਾ ਜਿਹੜਾ ਮਿਲ ਜੂਗਾ।
ਇਹ ਬੱਚਾ ਸੂਟ 150, ਸਾਰਾ 150, 200 ਵਾਲਾ 150।
200 200 ਵਾਲਾ ਮਾਲ ਤੁਹਾਨੂੰ 150 150 ਦੇ ਵਿੱਚ ਮਿਲ ਜੂਗਾ। ਇੱਧਰਲੇ ਪਾਸੇ ਵੇਖੋ, ਇੱਧਰ ਬਾਈ ਬੱਚਿਆਂ ਵਾਲੇ ਟਰੈਕ ਸੂਟ ਪਏ ਆ 200 200 ਦੇ, ਆਹ ਰੇਟ ਲਿਖਿਆ ਵਾ। ਤੇ ਬੱਚਿਆਂ ਦੇ ਜਿਹੜੇ ਟਰੈਕ ਸੂਟ ਆ 2 2 ਕਹਿੰਦੇ ਜੀ 200-200 ਰੁਪਏ ਦੇ ਆ।
200 ਰੁਪਏ। ਨਹੀਂ ਵੀ ਪਸੰਦ ਆਏਗਾ ਤਾਂ ਇਹ 350।
ਠੀਕ ਹੈ ਜੀ। ਤੇ ਆਹ 350 300 ਦੇ, ਆਹ 350 300 ਦੇ ਜੈਂਟਸ ਆ ਨਾ ਇਹ। ਓਕੇ। ਇੱਧਰ ਬਾਈ ਹੋਣਾ ਨੇ ਜਿਹੜੀਆਂ ਸੇਲਾਂ ਲਾਈਆਂ ਹੋਈਆਂ ਤੇ ਜਿਹੜੇ ਜੈਂਟਸ ਆ, ਲੇਡੀਜ਼ ਆ ਤੇ ਜਾਂ ਬੱਚਿਆਂ ਵਾਲੇ ਆ, ਸਾਰੇ ਬਾਈ ਹੋਣਾ ਨੇ ਇੱਥੇ ਅੱਗੇ ਲਾਈਆਂ ਹੋਈਆਂ ਸੇਲਾਂ। ਤੇ ਇਹ ਹੈਗੀ ਘੰਟਾ ਘਰ ਮਾਰਕੀਟ। ਹਾਂਜੀ, ਆਹ ਦੇਖੋ ਬਾਈ ਕਿੰਨੇ ਪਿਆਰੇ ਪਿਆਰੇ ਕਲਰ ਪਏ ਜਿਹੜੇ 375 ਰੁਪਏ ਜਿਹੜਾ ਇਹਨਾਂ ਦਾ ਰੇਟ ਆ। ਤੇ ਇਹ ਹੈਗੇ ਬੱਚਿਆਂ ਵਾਲੇ ਸਾਰੇ, ਆਹ ਦੇਖੋ। ਅੱਛਾ, 200 ਬਾਈ 250 ਤੇ ਰੇਟ ਜਿਹੜਾ ਇਹ ਬੱਚਿਆਂ ਵਾਲਾ ਸਾਰਾ ਸਮਾਨ ਪਿਆ ਵਾ। ਤੇ ਇਹ ਬਾਈ ਹੁਣ ਬੰਬੇ ਫੈਸ਼ਨ ਵਾਲੇ ਆ ਤੇ ਇਹ ਘੰਟਾ ਘਰ ਮਾਰਕੀਟ, ਇਹਨਾਂ ਦਾ ਬਾਈ ਹੋਣਾ ਦਾ ਜਿਹੜਾ ਨੰਬਰ ਵੀ ਉੱਪਰ, ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਆ ਕੇ, ਹਨਾ। ਤੇ ਸਾਰਾ ਕੁਝ ਮਿਲ ਜੂਗਾ, ਪਰਫਿਊਮ, ਟੋਪੀਆਂ ਤੇ ਜਾਂ ਬੈਲਟਾਂ ਤੇ ਜਾਂ ਲੇਡੀਜ਼ ਜਿਹੜੇ ਪਰਸ ਆ, ਤੇ ਇਹ ਤੁਹਾਨੂੰ ਇੱਥੇ ਸਾਰੇ ਮਿਲ ਜਾਣਗੇ। ਤੇ ਇਧਰਲੇ ਪਾਸੇ ਪਏ ਹੋਏ ਬੱਚਿਆਂ ਵਾਲੇ ਜਿਹੜੇ ਫੇਰ ਇੱਧਰ ਫੇਰ ਬਾਈ ਆ ਕੋਟ ਪਏ ਜੈਂਟਸ ਆ ਬਾਈ ਇਹ ਸਾਰੇ।
जेंट्स लेडीज कोई भी डाल सकते हो।
ਕਿੰਨੇ ਦਾ ਇਹ?
300।
300 ਵਾਲੇ ਬਾਈ ਕੋਟ, ਜਿਹੜਾ ਲੇਡੀ ਜੈਂਟਸ ਜਿਹੜਾ ਮਰਜ਼ੀ ਪਾਓ। ਇਧਰਲੇ ਪਾਸੇ ਫੇਰ ਚਿੱਟੇ ਰੰਗ ਦੇ ਕੋਟ, ਇਹਨਾਂ ਦਾ ਕੀ ਆ ਬਾਜੂ ਵਾਲਿਆਂ ਦਾ?
350।
350 300 ਦੇ ਬਾਈ। ਇਧਰਲੇ ਪਾਸੇ ਆ ਹੈੱਡਫੋਨ ਪਏ ਆ ਜਾਂ ਸਪੀਕਰ ਪਏ ਆ, ਤੁਹਾਨੂੰ ਮਾਰਕੀਟ 'ਚ ਸਾਰਾ ਕੁਝ ਮਿਲ ਜੂ। ਇਧਰਲੇ ਪਾਸੇ ਬਾਈ ਹੋਣਾ ਦੀਆਂ ਲੱਗੀਆਂ ਹੋਈਆਂ ਜੀਨਾਂ ਫੇਰ। ਜਿਹੜੇ ਕੀ ਪ੍ਰਾਈਸ ਇਹਨਾਂ ਜੀਨਾਂ ਦਾ ਯਾਰ? 550, 550 500 ਤੋਂ। ਵੀਰੇ ਕੀ ਪ੍ਰਾਈਸ ਇਹਨਾਂ ਦਾ?
550।
550 ਪ੍ਰਾਈਸ ਆ ਬਾਈ। ਲੱਕ ਸਾਰੇ ਮਿਲ ਜਾਣਗੇ ਜਿਹੜਾ ਮਰਜ਼ੀ।
ਸਾਰੇ ਇਲਾਕਾ, ਸਾਰੇ ਬ੍ਰਾਂਡਡ
ਠੀਕ ਆ ਵੀਰੇ, ਕੀ ਰੇਟ ਇਹਨਾਂ ਦਾ ਆਪਾਂ ਸਪੀਕਰਾਂ ਦਾ ਜੇ? ਕਿੰਨੇ ਕੁ ਤੋਂ? 250 ਤੋਂ ਸ਼ੁਰੂ ਆ, 250-250 ਤੋਂ ਸ਼ੁਰੂ ਆ ਬਾਈ ਜੀ ਆ ਜਿਹੜੇ ਸਪੀਕਰ। ਤੇ ਆਹ ਆਪਣੇ ਹੈੱਡਫੋਨ ਇਹ ਕਿੰਨੇ ਤੋਂ ਆ?
ਇਹ ਵੀ 250 ਰੁਪਏ ਭਾਈ।
250 ਦੇ ਆ ਸਾਰੇ ਹੈ, ਜਿਹੜਾ ਮਰਜ਼ੀ ਲੈ ਲਈਏ, ਅਲੱਗ-ਅਲੱਗ ਰੇਟ।
ਅਲੱਗ ਅਲੱਗ ਰੇਟ ਆ ਭਾਈ।
ਕੀ ਰੇਟ ਆ ਬਾਈ ਜੀ ਇਹਨਾਂ ਦਾ ਜੀ?
550।
550, ਜਿਹੜੀ ਮਰਜ਼ੀ ਚੱਕ ਲਈਏ। ਲੱਕ ਸਾਈਜ਼ ਸਾਰੇ ਮਿਲ ਜਾਣਗੇ ਬਾਈ ਜੀ, ਲੱਕ ਤੇ ਸਾਈਜ਼ ਜਿਹੜੇ ਸਾਰੇ ਮਿਲ ਜਾਣਗੇ ਜੀਨਾਂ ਦੇ, ਤੇ 550। ਘੱਟ ਵੱਧ ਨਹੀਂ ਕਰਦੇ ਗੇ? ਮੌਕੇ ਤੇ ਜਿਹੜਾ ਘਟਾ ਵਧਾ ਲੈਂਦੇ ਆ ਨਾ, ਮੌਕੇ ਤੇ ਬਾਈ ਉਹਨੇ ਜਿਹੜਾ ਘੱਟ ਵੱਧ ਕਰ ਲੈਣਗੇ। ਵੈਸੇ 550 ਰੇਟ ਜਿਹੜਾ ਪ੍ਰਾਈਜ਼। ਬਾਈ ਕੀ ਰੇਟ ਇਹਨਾਂ ਘੜੀਆਂ ਦਾ ਯਾਰ?
ਕਿਹੜਾ ਵੀਰ ਜੀ?
ਕੋਈ ਵੀ ਮੰਨ ਲਓ ਸਾਰੀਆਂ ਦਾ।
ਆ 100, 150, 200।
ਠੀਕ ਆ, 100 ਰੁਪਏ ਤੋਂ ਸ਼ੁਰੂ ਆ।
100 ਰੁਪਏ ਤੋਂ ਸ਼ੁਰੂ ਹੈ।
100 ਰੁਪਏ ਤੋਂ ਬਾਈ ਜਿਹੜੀਆਂ ਘੜੀਆਂ ਸ਼ੁਰੂ ਆ ਤੇ 150 ਤੇ ਲਾਸਟ ਕਿੱਥੋਂ ਤੱਕ ਆ ਵੀਰੇ?
ਲਾਸਟ 650 ਤੱਕ।
ਲਾਸਟ 650 ਤੱਕ ਆ ਬਾਈ। ਇੱਥੇ ਫੇਰ ਬਾਈ ਹੁਣਾਂ ਕੋਲੇ ਪਈਆਂ ਐਨਕਾਂ, ਇਹਨਾਂ ਦਾ ਕੀ ਪ੍ਰਾਈਸ ਆ ਵੀਰੇ? 100 ਰੁਪਏ, ਜਿਹੜੀ ਮਰਜ਼ੀ ਆ ਬਾਈ, ਜਿਹੜੀ ਮਰਜ਼ੀ ਚੱਕ ਲਓ ਤੇ 100 ਰੁਪਏ ਜਿਹੜਾ ਇਹਨਾਂ ਦਾ ਰੇਟ ਆ। ਆ ਬਾਈ ਜਿਹੜੇ ਬੂਟ ਪਏ ਆ ਤੇ 250 ਰੁਪਏ ਰੇਟ ਆ ਜਿਹੜਾ, ਤੇ ਬਾਕੀ 350 ਲਿਖਿਆ ਪਿਆ ਨਾਲ ਬਈ ਉਹ ਕਿ ਵੈਸੇ ਆ?
350 ਵਾਲਾ 250।
ਆ 350 ਵਾਲਾ 250 ਰੁਪਏ ਦੇ ਵਿੱਚ ਮਿਲ ਰਿਹਾ ਹਨਾ। ਠੀਕ ਆ। ਤੇਰੇ ਪਾਸੇ ਬਈ ਆ ਬੱਚਿਆਂ ਵਾਲੀਆਂ ਜੀਨਾਂ ਤੇ ਇਹ ਹੈਗੀਆਂ 150-150 ਵਾਲੀਆਂ, 150-150 ਇਹਨਾਂ ਦਾ ਪ੍ਰਾਈਜ਼ ਆ। ਤੇ ਆ ਬਈ ਸ਼ਰਟਾਂ 150-150 ਦੀਆਂ ਜੀ, 150-150 ਦੀ ਸ਼ਰਟ ਬਾਈ। ਤੇ ਆ ਜਿਹੜੀ ਕਲਰ ਤੁਸੀਂ ਸਾਰੇ ਚੈੱਕ ਕਰ ਸਕਦੇ ਹੋ ਤੇ ਵੈਰਾਈਟੀ ਚੈੱਕ ਕਰ ਸਕਦੇ ਹੋ। ਬਈ ਇਹਨਾਂ ਦਾ ਕੀ ਰੇਟ ਆ ਘੜੀਆਂ ਦਾ? ਕਿੰਨੇ ਤੋਂ ਸ਼ੁਰੂ ਹੋ ਜਾਂਦੀ ਹੈ?
100, 150 ਦੀ ਅਲੱਗ-ਅਲੱਗ ਰੇਟ ਦੀਆਂ।
ਅੱਛਾ, ਕਿੱਥੋਂ ਤੱਕ ਲਾਸਟ ਹੈ?
ਆਪਣੇ ਕੋਲ 350 ਤੱਕ ਦੀ ਨਾਲ।
350 ਤੱਕ, 100 ਤੋਂ ਲੈ ਕੇ 350 ਤੱਕ ਬਾਈ ਉਹਨਾਂ ਕੋਲੇ ਘੜੀਆਂ ਪਈਆਂ। ਦੇਖੋ ਬਾਈ, ਵੈਰਾਈਟੀ ਵੀ ਤੁਹਾਨੂੰ ਵਧੀਆ ਮਿਲ ਜੂਗੀ, ਕੁਆਲਿਟੀ ਤੁਹਾਨੂੰ ਵਧੀਆ ਮਿਲ ਜੂਗੀ। ਜੇ ਮੰਨ ਲਓ 100 ਤੋਂ ਲੈ ਕੇ 350 ਤੱਕ ਅੱਜ ਕੱਲ੍ਹ ਕੁਛ ਵੀ ਨਹੀਂ ਆਉਂਦਾ ਗਾ ਹਨਾ। ਇੱਥੇ ਬਾਈ ਹੁਣਾਂ ਕੋਲੇ ਪਈਆਂ ਤਰਪਾਲਾਂ ਬਾਈ, ਜੇ ਕਿਸੇ ਨੂੰ ਤਰਪਾਲਾਂ ਚਾਹੀਦੀਆਂ। ਵੀਰੇ ਕੀ ਰੇਟ ਆ ਲੋਰਾਂ ਦਾ ਇਹਨਾਂ ਦਾ? 150 ਰੁਪਏ ਰੇਟ ਆ ਬਾਈ, ਆ ਜਿਹੜੀ ਮਰਜ਼ੀ ਲੋਰ। ਓਕੇ, 50 ਰੁਪਏ ਤੋਂ ਲੈ ਕੇ 150, 250 ਹਨਾ।
ਹਾਂਜੀ, ਇੱਤਰ ਵੀ ਬਣਾ ਕੇ ਦੇ ਦਈਦੇ ਆ ਭਾਈ।
ਠੀਕ ਆ। ਇਧਰ ਬਾਈ ਹੁਣੇ ਪਰਫਿਊਮ ਚੈੱਕ ਕਰ ਕਰਕੇ ਲਈ ਜਾਂਦੇ ਆ ਤੇ ਅੱਛਾ, ਇਹ ਬਾਈ ਹੁਣੇ ਸਾਰੇ ਲੈਣ ਆਏ ਹੋਏ ਆ ਤੇ ਚੈੱਕ ਕਰਕੇ ਤੁਸੀਂ ਲੈ ਸਕਦੇ ਹੋ।
ਆ ਵੀ ਬਾਈ ਲੈਣ ਆਏ ਆ।
ਆ ਬਾਪੂ ਕੋਲੇ ਵੀ ਸਮਾਨ ਪਿਆ ਸਾਰਾ, ਬਾਪੂ ਕੋਲੇ ਵੀ ਲਿਜਾ ਸਕਦੇ। ਬਾਪੂ ਇਹ ਤੁਹਾਡਾ ਕੰਮ ਆ ਸਾਰਾ? ਇਹ ਤੁਹਾਡੀ ਦੁਕਾਨ ਆ? ਆਹ ਤੁਹਾਡੀ ਆ? ਅੱਛਾ, ਤੁਹਾਡਾ ਆਹੀ ਸਮਾਨ ਆ ਬਾਈ। ਆ ਬਾਪੂ ਦੀ ਮਦਦ ਜ਼ਰੂਰ ਕਰਿਆ ਜੋ ਤੇ ਬਾਈ ਕੋਲ, ਬਾਪੂ ਕੋਲੋਂ ਵੀ ਸਮਾਨ ਲੈ ਕੇ ਜਾਇਆ ਕਰੋ। ਬਾਪੂ ਜੀ ਇੱਥੇ ਦੁਕਾਨ ਮੂਹਰੇ ਬੈਠੇ ਨੇ ਤੇ ਆ ਸਾਹਮਣੇ ਬਿਲਕੁਲ ਉਧਰਲੇ ਪਾਸੇ ਲਾਟਰੀਆਂ ਵਾਲੇ ਆ
50 ਰੁਪਏ ਦਾ।
ਸਰਦਾਰ ਜੀ ਨੇ, ਤੇ ਇਹਨਾਂ ਦੀ ਜ਼ਰੂਰ ਮਦਦ ਕਰੋ। ਇੱਧਰ ਬਾਈ ਆ ਟੀ-ਸ਼ਰਟਾਂ ਪਈਆਂ ਤੇ ਇਹ 150-150 ਦੀਆਂ ਹੀ, 150-150 ਦੀਆਂ ਟੀ-ਸ਼ਰਟਾਂ ਤੇ ਆਹ ਸ਼ਰਟਾਂ ਇਹ ਸ਼ਰਟ 2-200 ਦੀ ਹੈ। ਤੇ ਇੱਧਰ ਬਾਈ ਉਹਨਾਂ ਨੇ ਇਹਦਾ ਰੇਟ ਦੱਸਿਆ 3-300 ਹਨਾ ਵੀਰੇ? 300। ਤੇ ਜਿਹੜੇ ਸਾਈਜ਼ ਸਾਰੇ ਮਿਲ ਜਾਣਗੇ? ਸਾਰੇ ਤੁਹਾਨੂੰ ਸਾਈਜ਼ ਮਿਲ ਜਾਣਗੇ ਬਾਈ ਜੀ।
ਹੈ ਖੁੱਲੀ ਨਹੀਂ।
ਅੱਛਾ, ਨੈਰੋ ਆ ਇਹ?
ਹਾਂ।
ਇਹ ਨੈਰੋ ਪੈਂਟਾਂ ਬਾਈ 2-200 ਵਾਲੀਆਂ ਆ, ਤੇ 2-200 ਵਾਲੇ ਨੇ ਸਾਰਾ ਰੇਟ, ਸਾਰਿਆਂ ਦਾ 2-200 ਰੁਪਏ ਜਿਹੜਾ ਰੇਟ ਆ ਬਾਈ। ਨੈਰੋ ਪੈਂਟਾਂ ਬਿਲਕੁਲ। ਕੀ ਰੇਟ ਆ ਵੀਰੇ?
ਇਹ 200 ਰੁਪਏ ਦਾ।
200 ਦੀ ਲੋਅਰ ਆ ਵੀਰੇ ਆਹ, ਤੇ ਆਹ 100-100 ਦੀ ਆ।
ਆ ਦੇਖੋ, 100 ਰੁਪਏ ਦੀ ਹੈ। 150 ਓਨਲੀ।
ਇਹ ਇਨਰ ਅੰਦਰ ਥੱਲੇ ਦੀ ਪਾਉਣ ਵਾਸਤੇ ਹਨਾ? ਠੀਕ। ਕਿੰਨੇ ਦਾ?
100।
100 ਰੁਪਏ ਦਾ ਬਾਈ ਜੀ ਆਹ। ਤੇ ਆਹ ਆਹ 2-200 ਰੁਪਏ ਵਾਲੀਆਂ ਬਾਈ।
200 ਰੁਪਏ ਦਾ।
ਇੱਧਰਲੇ ਪਾਸੇ ਬਾਈ ਵੇਖੋ, ਇੱਧਰਲੇ ਪਾਸੇ ਵੀ ਜਿਹੜੀਆਂ ਸੇਲਾਂ ਲੱਗੀਆਂ ਹੋਈਆਂ ਤੇ ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਦਾ ਤੁਹਾਨੂੰ ਸਾਰਿਆਂ ਦਾ ਆਪਾਂ ਜਿਹੜਾ ਰੇਟ ਦੱਸਿਆ ਵਾ, ਤੇ ਚੈੱਕ ਕਰੋ।